ਨਾ, ਨਾ, ਦਾਅਵਾ ਹੀ ਨਹੀਂ। ਜਿਵੇਂ ਤੂੰ ਆਖਣਾ ਆ, ਇਹਨਾਂ ਬੰਦਿਆਂ ਦੀ ਮੈਂ ਗਵਾਹੀ ਦਿੰਦਾ ਪੂਰੀ। ਜਿਵੇਂ ਤੂੰ ਆਖਣਾ ਆਖਾਂਗੇ, ਉਵੇਂ ਕਰ ਲਾਂਗੇ। ਮੈਂ ਤੇਰੇ ਨਾਲ ਗੱਲ, ਮੇਰੀ ਗੱਲ ਸੁਣ, ਬੰਦਾ ਲੈ ਕੇ ਜਾਣਾ, ਬੰਦਾ ਲੈ ਕੇ ਜਾਣਾ, ਮੇਰੀ ਗੱਲ ਸੁਣ ਲੈ।
ਇਹ ਹੁਣ ਕੀ ਉਧਰ ਹੋ ਗਿਆ?
ਇਹਨੂੰ ਬਿਠਾਓ ਯਾਰ।
ਗੱਲ ਕਰ ਲਓ।
ਭਾਜੀ ਛੱਡੋ, ਕੋਈ
ਫੇਰ ਕਰ ਲਓ। ਏ ਬਾਪੂ, ਇੱਕ ਮਿੰਟ, ਜਿਵੇਂ ਤੂੰ ਆਖੋ ਤੁਸੀਂ ਆ ਜਾਓ। ਕੋਈ ਗੱਲ ਨਹੀਂ, ਮੈਂ ਵੀ ਪ੍ਰਧਾਨ। ਮੇਰੇ ਕੀ ਹੁੰਦਾ ਪਿਆ ਤੁਹਾਨੂੰ?
ਓਹੋ, ਭੈਣ ਦੀ ਆ।
ਯਾਰ, ਪੱਗ ਲਾਹ ਦੀ।
ਆਪੇ ਲਾਈ, ਆਪੇ ਲਾਈ।
ਅੱਗ ਲਾ ਦੇ। ਪੱਗ ਲਾ ਦੇ।
ਆ ਕੈਮਰਾ ਬੰਦ ਆ ਪਿਆ।
ਕੋਈ ਨਾ ਆਵੇ, ਵੀਡੀਓ ਬਣ ਰਹੀ ਆ।
ਹਾਂ।
ਸਾਰਾ।
ਜੇ ਮੈਂ ਲਾਈ ਹੋਈ ਨਾ, ਤੇ ਜੋ ਮਰਜ਼ੀ ਕਰ।
ਸਾਰਾ ਆਪੇ ਲਾ ਲਈ।
ਕੋਈ ਨਹੀਂ।
ਮੈਂ ਨਹੀਂ ਲਾਈ, ਤੁਸੀਂ ਲਾਈ ਮੇਰੀ ਪੱਗ।
ਕੋਈ ਗੱਲ ਨਹੀਂ।
ਪੱਗ ਲਾਹ ਦੀ ਕਿਉਂ ਲਾਈ ਆ?
ਦਿਖਾ ਦੇ।
ਦੇ ਦਾਂਗੇ ਜਵਾਬ।
ਦੇ ਦੇਣੇ ਸਾਰਾ। ਅਸੀਂ ਦਰਖਾਸਤ ਦੇ ਚੱਕਰ 'ਚ ਨਹੀਂ ਪੈਂਦੇ।
ਤੂੰ ਦਿਖਾ ਦੇ। ਮੇਰੇ ਤੇ
ਜਗ੍ਹਾ ਰਖਵਾ ਲੈ ਜੇ।
ਮੈਂ ਲੈ ਕੇ ਜਾਣਾ।
ਤੁਸੀਂ ਕਹਿੰਦੇ ਰਖਵਾ ਲੈ ਜੇ।
ਆ ਮੇਰੇ ਸੱਟ ਮਾਰੀ, ਇੱਧਰ ਰੱਖ ਤੂੰ।
ਉਹ ਸੁਣਾਓ।
ਆ ਮੇਰੇ ਨਾਲ ਸੱਟ ਮਾਰੀ।
ਬਹੁਤ ਵੱਡੀ ਲੱਗੀ ਇਹਨੂੰ, ਸੱਟ ਲੱਗੀ।
ਆ ਜਾ, ਆਵੇ ਇੱਧਰ ਸਾਹਮਣੇ। ਆਵੇ, ਆਵੇ।
ਪਤਾ ਜੇ।
ਕੋਈ ਗੱਲ ਨਹੀਂ।
ਉਹ ਸੁਣਾਓ। ਹਾਂ, ਤੁਹਾਡੇ ਸੱਟ ਲੱਗੀ।
ਕੋਈ ਗੱਲ ਨਹੀਂ।
ਨਹੀਂ, ਵਾਰੀ ਤੁਹਾਡੇ ਨਾਲ ਸੱਟ ਲੱਗੀ ਆ।
ਕੋਈ ਨਹੀਂ, ਕੋਈ ਨਹੀਂ।
ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ ਸਿੱਖ ਕੌਮ ਦੀ, ਤੁਸੀਂ ਬਹੁਤ ਮਾੜਾ ਕੀਤਾ ਵਾ।
ਨਹੀਂ।
ਤੁਸੀਂ ਦਸਤਾਰ ਲਾਹੀ, ਦਸਤਾਰ।
ਮੈਂ ਬਾਹਮਣ
ਆ? ਤੂੰ ਬਾਹਮਣ ਕਰਕੇ, ਬਾਹਮਣ ਲਾਹੁੰਦੇ ਆ, ਬਾਹਮਣ ਲਾਹੁੰਦੇ ਆ ਕਿਤੇ? ਬਾਹਮਣ ਸਭਾ ਨਹੀਂ ਲਾਹੁੰਦੇ।
ਅਮਰ ਸਿੰਘ, ਝੂਠ ਨਾ ਮਾਰ।
ਕਿਆ ਕੀ ਆ ਸਰ, ਤੁਹਾਡੇ ਸਾਹਮਣੇ ਵੀਡੀਓ ਬਣੀਆਂ, ਵੀਡੀਓ ਬਣੀਆਂ, ਵੀਡੀਓ ਬਣ ਰਹੀ ਆ।
ਹਾਂ, ਚੱਲ।
ਤੁਸੀਂ ਇਹ ਗੱਲ ਚੰਗਾ ਕੀਤੀ ਨਹੀਂ ਗੀ।
ਤੁਸੀਂ ਚੰਗੀ ਕੀਤੀ?
ਕੀ ਕੀਤਾ? ਕੀ ਕੀਤਾ?
ਕੀ ਕੀਤਾ?
ਇਹਨੇ ਨਹੀਂ ਝੂਠ ਮਾਰਨਾ।
ਆ ਵੇ ਆ, ਵੇ ਇੱਥੇ ਆ, ਇੱਧਰ ਆ ਵੇ। ਮੈਂ ਨਾ, ਨਾ, ਬਾਪੂ, ਐ ਨਾ ਕਰ। ਮੇਰੀ ਗੱਲ ਸੁਣ, ਚਿੱਟੀ ਦਾੜ੍ਹੀ, ਹੱਥ ਨਾ ਜੋੜ। ਮੇਰੀ ਗੱਲ ਸੁਣ ਲੈ।
ਤੁਸੀਂ ਮੇਰੀ ਕਰਤੀ ਆ ਨਾ।
ਹਾਂ।
ਜਿਹੜੀ ਬਾਤ ਬਣਾਈ ਆ।
ਕੋਈ ਨਹੀਂ, ਮੈਨੂੰ ਫਾਹ ਲਾ ਦੀਂ ਜਿਹੜਾ ਲਾਉਣਾ।
ਉਹ ਨਹੀਂ, ਕਿਸੇ ਨੂੰ ਨਹੀਂ ਫਾਹ ਲਾਉਂਦੇ।
ਹਾਂ, ਮੈਂ ਨਹੀਂ ਕਿਸੇ ਨੂੰ ਫਾਹ ਲਾ ਦੀ। ਜੇ ਮੈਂ ਗਲਤ ਆ, ਜੇ ਮੈਂ ਗਲਤ ਆ, ਇੰਨੇ ਬੰਦੇ ਸੁਣਦੇ ਨੇ।
ਅਸੀਂ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਸਰ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਆਹਨੇ ਬਚਾਅ ਕਰੋ।
ਆਪ ਪੱਗਾਂ ਲਾਹ ਕੇ ਤੇ ਤੁਸੀਂ ਲੋਕਾਂ ਨੂੰ